ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਉਹਨਾਂ ਨੇ ਜਿਵੇਂ ਕਿਹਾ ਵਾ ਕਿ ਸਰਕਾਰ ਨੂੰ ਹੋਰ ਉਪਰਾਲੇ ਕਰਨੇ ਚਾਹੀਦੇ। ਮੈਂ ਅਨੰਦਪੁਰ ਸਾਹਿਬ ਹੀ ਨਾ ਬਹੁਤਾ, ਤੁਸੀਂ ਕਿਸੇ ਦਿਨ ਭਾਵੇਂ ਸਾਰੀ ਅੰਮ੍ਰਿਤਸਰ ਦੀ ਪ੍ਰੈਸ ਉੱਥੇ ਪਹੁੰਚ ਜਿਓ ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉੱਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਹਾ। ਉਹ ਜਿਹੜਾ ਰੋਡ ਲੰਘਦਾ ਵਾ ਅਨੰਦਪੁਰ ਸਾਹਿਬ ਨੂੰ ਜਾਂਦਾ, ਤੇ ਸਰਕਾਰ ਨੇ ਅਜੇ ਤੱਕ ਉਹ ਰੋਡ ਤੇ ਬਣਾਇਆ ਨਹੀਂ। ਉਹ ਬਾਬਾ ਕਾਰ ਸੇਵਾ ਵਾਲੇ ਮਹਾਂਪੁਰਸ਼ ਕਿਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀਂ ਬਣਾ ਰਹੇ ਆ। ਔਰ ਏਡੀ ਅਣਗਹਿਲੀ, ਜਿਹੜਾ ਉਹ ਸਤਲੁਜ ਦਾ ਪੁਲ ਆ, ਸਤਲੁਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿੱਡੇ ਟੋਏ ਪਏ ਹੋਏ ਆ। ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ, ਉਹ ਆਪਣੀ ਜੜ੍ਹ ਤੋਂ ਹਿੱਲ ਗਏ ਆ। ਸਰਕਾਰ ਕਿਸੇ ਹਾਦਸੇ ਦੀ ਉਡੀਕ ਕਰ ਰਹੀ ਆ? ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ। ਪੁਲ ਬਣਾਉਣ ਚੰਗਾ ਸਾਫ਼ ਸੁਥਰਾ, ਸੜਕ ਬਣਾਉਣ, ਆਉਣ ਵਾਲੀਆਂ ਸੜਕਾਂ ਨੂੰ ਸਵਾਰਨ, ਉੱਥੇ ਸੰਗਤ ਨੇ ਆਉਣਾ, ਉਹਦੇ ਲਈ ਪ੍ਰਬੰਧ ਕਰਨ, ਪਾਣੀ ਦਾ ਪ੍ਰਬੰਧ ਕਰਨ, ਸੁਰੱਖਿਆ ਦੇ ਪਾਸੇ ਤੋਂ ਵੇਖਣ। ਜਿਹੜੇ ਸਰਕਾਰ ਦੇ ਕੰਮ ਉਹ ਇਹਨਾਂ ਨੂੰ ਕਰਨੇ ਚਾਹੀਦੇ। ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਆ। ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਹੋਰ ਸਿੱਖ ਸੰਸਥਾਵਾਂ ਜਾਂ ਸੰਪਰਦਾਵਾਂ, ਸਿੱਖ ਜਥੇਬੰਦੀਆਂ।